ਸਾਨੂੰ ਹੁਕਮ ਦੇਣ, ਅਸੀਂ ਤਾਂ ਮਰ ਜਾਵਾਂਗੇ ਜਾਂ ਤੁਹਾਨੂੰ ਪਤਾ ਜੇ ਟੱਪਣ ਤੇ ਆ ਕੇ ਫਿਰ ਟੱਪ ਵੀ ਜਾਂਦਾ, ਕਿਉਂਕਿ ਅਸੀਂ ਤਾਂ ਅਟਕ ਦਰਿਆ ਨੂੰ ਵੀ ਰੋਕ ਕੇ ਪਾਰ ਹੋ ਗਏ ਸੀਗੇ। ਲੋਕ ਚਾਹੇ ਮਰਦੇ ਮਰ ਜਾਣ, ਉਹਨਾਂ ਦੇ ਹੱਕ ਚਾਹੇ ਖੋਹ ਹੁੰਦੇ ਖੋਹ ਹੋ ਜਾਣ, ਪਰ ਇਹਨਾਂ ਨੂੰ ਹੈਗਾ ਵੀ ਸਾਡੀ ਕੁਰਸੀ ਨਾ ਕਿਸ ਤਰ੍ਹਾਂ ਵੀ ਜਾਵੇ।
ਪ੍ਰਸ਼ਾਸਨ ਹੈ ਉਹ ਪੂਰਾ ਤਿਆਰ ਬਰ ਤਿਆਰ ਹੈ ਕਿ ਲੋਕਾਂ ਨੂੰ ਇੱਥੇ ਰੋਕਣ ਲਈ ਉਹ ਹਰ ਸੰਭਵ ਕੋਸ਼ਿਸ਼ ਕਰਨਗੇ।
ਵੀ 2020 ਵਾਲੇ ਅੰਦੋਲਨ ਦੇ ਵਿੱਚ ਵੀ ਦੇਖਿਆ, ਇੱਥੇ ਹੀ ਸਾਡੇ ਗੋਲੀਆਂ ਮਾਰੀਆਂ ਗਈਆਂ। ਸਾਨੂੰ ਕਹਿੰਦੇ ਆ ਵੀ ਤੁਸੀਂ ਇੰਡੀਆ ਦੇ ਵਾਸੀ ਆ, ਪਰ ਅਸੀਂ ਕਹਿੰਦੇ ਅਸੀਂ ਜੇ ਇੰਡੀਆ ਦੇ ਵਾਸੀ ਹੋਣ ਤਾਂ ਸਾਨੂੰ ਲੰਘਣ ਨਾ ਦੇਣ ਗਾਹਾਂ। ਗੈਰਾਂ ਤੇ ਕਹਿੰਦੇ ਸ਼ਿਕਵਾ ਨਹੀਂ ਹੁੰਦਾ, ਆਪਣਿਆਂ ਤੇ ਸ਼ਿਕਵਾ ਹੁੰਦਾ। ਜਿਹੜੀ ਸਾਡੀ ਪੰਜਾਬ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਆ, ਉਹ ਤੁਸੀਂ ਦੇਖ ਲਓ ਉਹੀ ਕਿੰਨੀ ਪੁਲਿਸ ਆਈ ਆ, ਸਾਨੂੰ ਇੱਧਰ ਨੂੰ ਨਹੀਂ ਆਉਣ ਦਿੰਦੇ।
ਸਤਿ ਸ਼੍ਰੀ ਅਕਾਲ, Awaaz Panjab Tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਅਸੀਂ ਸ਼ੰਭੂ ਬੋਰਡਰ ਦੇ ਉੱਤੇ ਮੌਜੂਦ ਹਾਂ। ਸ਼ੰਭੂ ਬੋਰਡਰ ਉਹੀ ਬੋਰਡਰ ਹੈ ਜਿਹੜਾ ਹਰ ਵਾਰ ਜੰਗ ਦਾ ਮੈਦਾਨ ਬਣਦਾ ਹੁੰਦਾ ਹੈ, ਕਿਉਂਕਿ ਜਦੋਂ ਵੀ ਪੰਜਾਬ ਦੀਆਂ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਾਂ ਹੋਰ ਵੀ ਸੰਘਰਸ਼ ਕਰ ਰਹੀਆਂ ਜਥੇਬੰਦੀਆਂ ਦਿੱਲੀ ਜਾਣ ਦੀ ਕੋਸ਼ਿਸ਼ ਕਰਦੀਆਂ ਨੇ, ਦਿੱਲੀ ਕੋਲੇ ਆਪਣੀ ਅਪੀਲ ਲੈ ਕੇ ਜਾਣ ਦੀ ਕੋਸ਼ਿਸ਼ ਕਰਦੀਆਂ ਨੇ, ਤਾਂ ਅਕਸਰ ਹਰਿਆਣੇ ਦੇ ਜਿਹੜੇ ਕਹਿ ਲਈਏ ਕਿ ਦਿੱਲੀ ਦੀਆਂ ਫੋਰਸਾਂ ਦੇ ਵੱਲੋਂ, ਦਿੱਲੀ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਹਰਿਆਣਾ ਫੋਰਸਸ ਲਗਾ ਕੇ ਇੱਥੇ ਬੈਰੀਗੇਟਿੰਗ ਲਗਾ ਕੇ ਸ਼ੰਭੂ ਬਾਰਡਰ ਦੇ ਉੱਤੇ ਪੰਜਾਬ ਦੇ ਸੰਘਰਸ਼ ਕਰ ਰਹੇ ਲੋਕਾਂ ਨੂੰ ਰੋਕ ਲਿਆ ਜਾਂਦਾ ਹੈ। ਤਾਂ ਹੁਣ ਸਾਨੂੰ ਇਹ ਵੀ ਮਹਿਸੂਸ ਹੋਣ ਲੱਗ ਪਿਆ ਕਿ ਇਹ ਹਰਿਆਣੇ ਪੰਜਾਬ ਦਾ ਬਾਰਡਰ ਨਹੀਂ, ਸਗੋਂ ਇਹ ਹਿੰਦ ਤੇ ਪੰਜਾਬ ਦਾ ਬਾਰਡਰ ਹੋ ਗਿਆ ਹੋਵੇ, ਕਿਉਂਕਿ ਜਦੋਂ ਵੀ ਕਿਤੇ ਪੰਜਾਬ ਦੇ ਲੋਕ, ਸੰਘਰਸ਼ ਕਰ ਰਹੇ ਲੋਕ ਦਿੱਲੀ ਜਾਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹਨਾਂ ਨੂੰ ਇੱਥੇ ਬੈਰੀਗੇਟਿੰਗ ਲਗਾ ਕੇ ਇੱਥੇ ਸ਼ੰਭੂ ਬਾਰਡਰ ਤੇ ਰੋਕ ਲਿਆ ਜਾਂਦਾ ਹੈ। ਤਾਂ ਸ਼ੰਭੂ ਬਾਰਡਰ ਤੇ ਤੁਸੀਂ ਦੇਖ ਸਕਦੇ ਹੋ ਅੰਬਾਲਾ ਪੁਲਿਸ ਦੇ ਵੱਲੋਂ ਬੈਰੀਗੇਟਿੰਗ ਕੀਤੀ ਗਈ ਹੈ। ਇਸ ਦੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਰੂਪ ਦੇ ਵਿੱਚ ਬੈਰੀਗੇਟਿੰਗ, ਪੱਥਰ ਦੇ ਬੈਰੀਗੇਟਿੰਗ ਕੀਤੀ ਗਈ ਹੈ। ਵਾਟਰ ਕੈਨਨ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਵੀ ਖੜਾਈਆਂ ਗਈਆਂ ਨੇ, ਆਂਸੂ ਗੈਸ ਦੇ ਗੋਲੇ ਮਾਰਨ ਵਾਲੀਆਂ ਗੱਡੀਆਂ ਨੇ ਜਿਹੜੀਆਂ ਉਹ ਵੀ ਖੜਾਈਆਂ ਗਈਆਂ ਨੇ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਫੋਰਸ ਅਤੇ ਮਿਲਟਰੀ ਫੋਰਸ ਹੈ ਜਿਹੜੀ ਉਹ ਵੀ ਤਿਆਰ ਬਰ ਤਿਆਰ ਜਿਹੜਾ ਇਹ ਆਪਣੀ ਕਾਰਵਾਈ ਦੇ ਲਈ ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੇ ਪ੍ਰਸ਼ਾਸਨ ਹੈ ਉਹ ਪੂਰਾ ਤਿਆਰ ਬਰ ਤਿਆਰ ਹੈ ਕਿ ਲੋਕਾਂ ਨੂੰ ਇੱਥੇ ਰੋਕਣ ਲਈ ਉਹ ਹਰ ਸੰਭਵ ਕੋਸ਼ਿਸ਼ ਕਰਨਗੇ। ਦੂਜੇ ਪਾਸੇ ਸਿੱਖ ਜਥੇਬੰਦੀਆਂ ਨੇ ਜਿਹੜੀਆਂ, ਕਿਉਂਕਿ ਉਹਨਾਂ ਦੇ ਵੱਲੋਂ ਅੱਜ ਕਾਲ ਦਿੱਤੀ ਗਈ ਸੀ, ਕੌਮੀ ਇਨਸਾਫ ਮੋਰਚਾ ਜਿਹੜਾ ਬੜੇ ਲੰਮੇ ਸਮੇਂ ਤੋਂ ਮੋਹਾਲੀ ਦੇ ਵਿੱਚ ਲੱਗਾ ਹੋਇਆ, ਉਹਨਾਂ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਕਿ ਦਿੱਲੀ ਤੁਰ ਕੇ ਜਿਹੜਾ ਦਿੱਲੀ ਆ, ਜੇ ਦਿੱਲੀ ਚੱਲ ਕੇ ਇੱਥੋਂ ਜਾਇਆ ਜਾਊਗਾ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਬੜੇ ਲੰਮੇ ਸਮੇਂ ਤੋਂ ਜਿਹੜਾ ਮੋਰਚਾ ਲੱਗਿਆ ਹੋਇਆ ਉਹ ਇਨਸਾਫ ਮੰਗ ਰਹੇ ਨੇ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਤਾਂ ਅੱਜ ਕਾਲ ਦਿੱਤੀ ਗਈ ਸੀ ਵੱਖ-ਵੱਖ ਪੰਜਾਬ ਦੀਆਂ ਜਥੇਬੰਦੀਆਂ ਨੂੰ ਕਿ ਇੱਥੇ ਇਕੱਠੇ ਹੋ ਕੇ ਦਿੱਲੀ ਨੂੰ ਕੂਚ ਕੀਤਾ ਜਾਊਗਾ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਅਪੀਲ ਕੀਤੀ ਜਾਊਗੀ। ਪਰ ਜਿਹੜਾ ਤੁਸੀਂ ਇੱਥੇ ਮਾਹੌਲ ਦੇਖ ਰਹੇ ਹੋ, ਕਿ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ, ਹਰਿਆਣਾ ਪੁਲਿਸ ਦੇ ਵੱਲੋਂ ਤੇ ਸੈਂਟਰ ਦੀਆਂ ਫੋਰਸਸ ਦੇ ਵੱਲੋਂ ਉਹਨਾਂ ਲੋਕਾਂ ਨੂੰ ਇੱਥੇ ਹੀ ਰੋਕਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਵੱਡੇ ਰੂਪ ਦੇ ਵਿੱਚ ਬੈਰੀਗੇਟਿੰਗ ਲਗਾਈ ਗਈ ਹੈ। ਜਦੋਂ ਪਿਛਲੀ ਵਾਰੀ ਕਿਸਾਨੀ ਸੰਘਰਸ਼ ਚੱਲਿਆ ਸੀ, ਕਿਸਾਨੀ ਸੰਘਰਸ਼ ਵੀ ਇੱਕ ਪਹਿਲਾਂ ਇੱਕ ਕਿਸਾਨੀ ਸੰਘਰਸ਼ ਵੱਡਾ ਹੋਇਆ ਸੀ, ਜਦੋਂ ਕਿਸਾਨ ਜਿਹੜੇ ਲੋਕ ਨੇ ਧਰਨਾਕਾਰੀ ਸੀ ਉਹ ਦਿੱਲੀ ਪਹੁੰਚ ਗਏ ਸੀ, ਪਰ ਦੂਜਾ ਜਿਹੜਾ ਕਿਸਾਨੀ ਸੰਘਰਸ਼ ਚੱਲਿਆ ਉਹ ਇੱਥੇ ਹੀ ਰੋਕ ਲਏ ਗਏ ਸੀ ਲੋਕ। ਉਹਨਾਂ ਦੇ ਉੱਤੇ ਜਿਹੜੇ ਕਿ ਗੋਲੀਆਂ, ਪਲਾਸਟਿਕ ਦੀਆਂ ਗੋਲੀਆਂ ਵੀ ਚਲਾਈਆਂ ਗਈਆਂ, ਆਂਸੂ ਗੈਸ ਦੇ ਗੋਲੇ ਵੀ ਉਹਨਾਂ ਦੇ ਉੱਤੇ ਸੁੱਟੇ ਗਏ ਸੀ ਤੇ ਹੋਰ ਤਾਂ ਹੋਰ ਜਿਹੜਾ ਬਹੁਤ ਵੱਡੇ ਨੁਕਸਾਨ ਇਸ ਤਰ੍ਹਾਂ ਦੇ ਵੀ ਹੋਏ ਸੀ ਕਿ ਖਨੌਰੀ ਬਾਰਡਰ ਦੇ ਉੱਤੇ ਇੱਕ ਨੌਜਵਾਨ ਦੇ ਸਿੱਧੀ ਗੋਲੀ ਮਾਰ ਕੇ ਵੀ ਉਹਦੀ ਹੱਤਿਆ ਜਿਹੜੀ ਕਰ ਦਿੱਤੀ ਗਈ ਸੀ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਸਾਰੀਆਂ ਵਾਪਰੀਆਂ ਜਿਹੜਾ ਪਿਛਲਾ ਕਿਸਾਨੀ ਅੰਦੋਲਨ ਰਿਹਾ। ਤੇ ਉਸ ਤੋਂ ਬਾਅਦ ਹੁਣ ਅੱਜ ਫੇਰ ਇੱਕ ਅੰਦੋਲਨ ਸ਼ੁਰੂ ਹੋਣ ਜਾ ਰਿਹਾ ਹੈ ਜਿਹੜਾ ਕਿ ਇਸ ਸ਼ੰਭੂ ਬਾਰਡਰ ਦੇ ਉੱਤੋਂ। ਸ਼ੰਭੂ ਬਾਰਡਰ ਦੇ ਉੱਤੇ ਇੱਕ ਪਾਸੇ ਤੁਸੀਂ ਦੇਖ ਰਹੇ ਹੋ ਪ੍ਰਸ਼ਾਸਨ ਹੈ, ਪ੍ਰਸ਼ਾਸਨਿਕ ਅਧਿਕਾਰੀ ਨੇ, ਪੁਲਿਸ ਫੋਰਸਾਂ ਨੇ, ਸੈਂਟਰ ਦੀਆਂ ਫੋਰਸਾਂ ਨੇ, ਤੇ ਦੂਜੇ ਪਾਸੇ ਸੰਘਰਸ਼ ਕਰ ਰਹੇ ਉਹ ਲੋਕ, ਉਹ ਸਿੰਘ ਤੇ ਉਹ ਜਜ਼ਬਾਤੀ ਲੋਕ ਨੇ ਜਿਹੜੇ ਆਪਣੇ ਧਰਮ ਲਈ, ਆਪਣੀ ਖੇਤੀ ਲਈ, ਆਪਣੇ ਮੰਗਾਂ ਲਈ, ਆਪਣੇ ਹੱਕੀ ਮੰਗਾਂ ਦੇ ਲਈ ਹਰ ਵਾਰ ਸੰਘਰਸ਼ ਕਰਦੇ ਨੇ। ਸੋ ਦੇਖਣਾ ਹੋਵੇਗਾ ਕਿ ਅੱਜ ਜਿਹੜਾ ਮਾਹੌਲ ਹੈ ਉਹ ਕਿਸ ਤਰ੍ਹਾਂ ਦਾ ਰਹੇਗਾ, ਕਿਉਂ ਕਿ ਪ੍ਰਸ਼ਾਸਨ ਹੈ ਜਿਹੜਾ ਉਹ ਇਹਨਾਂ ਲੋਕਾਂ ਨੂੰ ਰੋਕਣ ਦੇ ਵਿੱਚ ਕਾਮਯਾਬ ਹੋਵੇਗਾ ਜਾਂ ਫਿਰ ਜਿਹੜੇ ਲੋਕ ਨੇ ਉਹ ਪੁਲਿਸ ਦੀਆਂ ਇਹ ਬੈਰੀਗੇਟਿੰਗਾਂ ਨੇ ਜਿਹੜੀਆਂ ਉਹ ਤੋੜ ਕੇ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਣਗੇ, ਅੱਗੇ ਵੱਧ ਸਕਣਗੇ। ਇਹ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਹਾਲੇ ਸਵੇਰ ਦਾ ਸਮਾਂ ਹੈ, ਕਿਸਾਨ ਨੇ ਜਿਹੜੇ ਉਹ ਲਗਾਤਾਰ ਆਉਣ ਦੀ ਕੋਸ਼ਿਸ਼ ਕਰ ਰਹੇ ਨੇ ਇੱਧਰ ਨੂੰ। ਹਾਲੇ ਫਿਲਹਾਲ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕੁਝ ਵੀਰਾਂ ਤੋਂ ਬਿਨਾਂ ਜਾਂ ਕੁਝ ਪੱਤਰਕਾਰ ਵੀਰਾਂ ਤੋਂ ਬਿਨਾਂ ਇੱਥੇ ਕੋਈ ਵੀ ਜਿਹੜਾ ਸੰਘਰਸ਼ ਕਰ ਰਿਹਾ ਵਿਅਕਤੀ ਹੈ ਉਹ ਨਹੀਂ ਪਹੁੰਚਿਆ। ਤਾਂ ਪਹਿਲਾ ਜਥਾ ਕਹਿ ਲਈਏ ਜਾਂ ਫਿਰ ਪਹਿਲੇ ਉਹ ਲੋਕ ਜਿਹੜੇ ਸੰਘਰਸ਼ ਦੇ ਲਈ ਅੱਜ ਇੱਥੇ ਆਏ ਨੇ ਉਹ ਇਸ ਬੈਰੀਗੇਟਿੰਗ ਦੇ ਨੇੜੇ ਪਹੁੰਚੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬਾਈ ਜੀ, ਤੁਸੀਂ ਪਹਿਲੇ ਜਥੇ ਹੋ ਜਿਹੜੇ ਇੱਥੇ ਪਹੁੰਚੇ ਹੋ ਬੈਰੀਗੇਟਿੰਗ ਦੇ ਨੇੜੇ, ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਪਹਿਲਾਂ ਵੀ ਜਦੋਂ ਅਸੀਂ ਕਿਸਾਨੀ ਸੰਘਰਸ਼ ਚਲਾਇਆ, ਕਿਸਾਨੀ ਸੰਘਰਸ਼ ਦੇ ਵਿੱਚ ਵੀ ਸਾਨੂੰ ਰੋਕਿਆ ਗਿਆ, ਉਦੋਂ ਵੀ ਇਹ ਜਿਹੜਾ ਇੱਕ ਸ਼ੰਭੂ ਬਾਰਡਰ ਹੈ ਜੰਗ ਦਾ ਮੈਦਾਨ ਬਣ ਗਿਆ ਸੀ। ਇੱਕ ਪਾਸੇ ਤੋਂ ਆਂਸੂ ਗੈਸ ਦੇ ਗੋਲੇ ਚਲਾਏ ਜਾ ਰਹੇ ਸੀ, ਸਾਡੇ ਉੱਤੇ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਰਹੀਆਂ, ਈਵਨ ਕਿ ਪ੍ਰਸ਼ਾਦਾ ਛਕਦੇ ਲੋਕਾਂ ਦੇ ਉੱਤੇ ਵੀ ਗੋਲੇ ਚਲਾਏ ਗਏ, ਤੇ ਦੂਜੇ ਪਾਸੇ ਸੰਘਰਸ਼ ਕਰ ਰਹੇ ਉਹ ਲੋਕ ਸੀ ਜਿਹੜੇ ਸਿਰਫ ਤੇ ਸਿਰਫ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਇੱਥੇ ਪਹੁੰਚੇ ਸੀ।
ਹਾਂਜੀ, ਦੇਖੋ ਜੀ, ਜਿਹੜੇ ਅਣਖੀ ਬੰਦੇ ਹੁੰਦੇ ਆ, ਹੱਕਾਂ ਦੇ ਲੜਨ ਲਈ ਹੁੰਦੇ ਆ, ਹਾਂਜੀ, ਉਹਨਾਂ ਦੇ ਲਈ ਜਿਹੜਾ ਲੜਾਈ ਹਮੇਸ਼ਾ ਹੀ ਗਲ ਪਈ ਰਹਿੰਦੀ ਆ। ਅਸੀਂ ਤਾਂ ਸਿਰਫ ਇਹੀ ਦੱਸਣਾ ਚਾਹੁੰਦੇ ਆ ਵੀ ਭਾਈ ਜਿਹਨੇ ਜੇ ਸੰਵਿਧਾਨ ਦੇ ਵਿੱਚ ਚਲੋ ਜਿਹਨੇ ਕੁਛ ਕੀਤਾ ਉਹਨੂੰ ਸਜ਼ਾ ਮਿਲ ਗਈ, ਉਸ ਤੋਂ ਬਾਅਦ ਉਹਦਾ ਹੱਕ ਬਣਦਾ ਆਪਣੇ ਘਰ, ਆਪਣੇ ਬੱਚਿਆਂ ਵਿੱਚ, ਪਰਿਵਾਰ 'ਚ ਰਹੇ। ਪਰ ਸਾਡੀ ਇਹ ਬਦਕਿਸਮਤੀ ਕਿਸਮਤ ਹੀ ਆ ਕਿ ਸਾਡੇ ਜਿਹੜੇ ਸਿੰਘ ਭਰਾ ਆ, ਉਹਨਾਂ ਨੂੰ ਜਿਹੜੀਆਂ ਜੇਲ੍ਹਾਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਪਰ ਫਿਰ ਵੀ ਨਹੀਂ ਛੱਡਿਆ ਜਾ ਰਿਹਾ। ਉਹਨਾਂ ਦੀ ਪੂਰੀ ਜ਼ਿੰਦਗੀ ਉਸੇ ਹੀ ਕਾਲ ਕੋਠੜੀਆਂ 'ਚ ਲੰਘਾਤੀ, ਅੱਧੇ ਵਿਚਾਰੇ ਸ਼ਹੀਦ ਵੀ ਹੋਈ ਜਾਂਦੇ ਵਿੱਚੋਂ ਵਿੱਚੋਂ। ਤੇ ਅਸੀਂ ਤਾਂ ਇਹੀ ਆ ਕਿ ਪ੍ਰੋਟੈਸਟ ਕਰਦੇ ਹਾਂ ਵੀ ਉਹਨਾਂ ਨੂੰ ਛੱਡੋ, ਸੰਵਿਧਾਨ ਦੇ ਤੌਰ ਤੇ ਛੱਡੋ, ਕਿਉਂਕਿ ਜਿਹੜਾ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਦਾ ਲਿਖਿਆ ਉਹਦੇ ਵਿੱਚ ਇਹ ਨਹੀਂ ਵੀ ਸਾਰੀ ਉਮਰ ਅਗਲੇ ਨੂੰ ਅੰਦਰ ਰੱਖਣਾ। ਇਹ ਜ਼ਰੂਰ ਹੈ ਜੇ ਕਿਸੇ ਨੇ ਕੁਛ ਕੀਤਾ, ਚਲੋ ਉਹਨੂੰ ਸਜ਼ਾ ਮਿਲਦੀ, ਸਜ਼ਾ ਮਿਲਣ ਤੋਂ ਬਾਅਦ ਉਹਨੂੰ ਛੱਡ ਦਿੱਤਾ ਜਾਵੇ। ਪਰ ਇਹ ਸਾਡੇ ਨਾਲ ਹੁੰਦਾ ਹਮੇਸ਼ਾ ਹੀ ਧੱਕਾ, ਤੇ ਅਸੀਂ ਇਹ ਧੱਕੇ ਦੇ ਲਈ ਪਹਿਲਾਂ ਵੀ ਜਦੋਂ 2020 ਵਾਲੇ ਅੰਦੋਲਨ ਦੇ ਵਿੱਚ ਵੀ ਦੇਖਿਆ, ਇੱਥੇ ਹੀ ਸਾਡੇ ਗੋਲੀਆਂ ਮਾਰੀਆਂ ਗਈਆਂ। ਸਾਨੂੰ ਕਹਿੰਦੇ ਆ ਵੀ ਤੁਸੀਂ ਇੰਡੀਆ ਦੇ ਵਾਸੀ ਆ, ਪਰ ਅਸੀਂ ਕਹਿੰਦੇ ਅਸੀਂ ਜੇ ਇੰਡੀਆ ਦੇ ਵਾਸੀ ਹੋਣ ਤਾਂ ਸਾਨੂੰ ਲੰਘਣ ਨਾ ਦੇਣ ਗਾਹਾਂ, ਹਨਾ। ਚਲੋ ਗੈਰਾਂ ਤੇ ਕਹਿੰਦੇ ਸ਼ਿਕਵਾ ਨਹੀਂ ਹੁੰਦਾ, ਆਪਣਿਆਂ ਤੇ ਸ਼ਿਕਵਾ ਹੁੰਦਾ। ਜਿਹੜੀ ਸਾਡੀ ਪੰਜਾਬ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਆ, ਉਹ ਤੁਸੀਂ ਦੇਖ ਲਓ ਉਹੀ ਕਿੰਨੀ ਪੁਲਿਸ ਆਈ ਆ, ਸਾਨੂੰ ਇੱਧਰ ਨੂੰ ਨਹੀਂ ਆਉਣ ਦਿੰਦੇ ਔਰ ਸਾਨੂੰ ਡਰਾਵੇ ਦਿੱਤੇ ਜਾ ਰਹੇ ਨੇ, ਹੋਰ ਕਈ ਤਰ੍ਹਾਂ ਦੇ ਧਮਕੀਆਂ ਦਿੱਤੀਆਂ ਜਾ ਰਹੀਆਂ। ਉਹੀ ਚੀਜ਼ ਆ ਕਿ ਜਿਹੜਾ ਇਹ ਭਗਵੰਤ ਮਾਨ ਆ, ਜਿਹੜਾ ਲੋਕਾਂ ਸਾਹਮਣੇ ਤਾਂ ਕਹਿ ਰਿਹਾ ਮੈਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਹੱਕ ਵਿੱਚ ਆ, ਪਰ ਉਹਦਾ ਦੋਗਲਾ ਚਿਹਰਾ ਆ। ਨਾ ਇੱਥੇ ਹੱਕ 'ਚ ਆ, ਨਾ ਜਿੱਥੇ ਸਾਨੂੰ ਐਜੂਕੇਸ਼ਨ ਮਿਲਦੀ ਆ ਉੱਥੇ ਹੱਕ 'ਚ ਆ, ਨਾ ਜਿੱਥੇ ਸਾਨੂੰ ਹੈਲਥ ਸਿਸਟਮ ਮਿਲਦਾ ਨਾ ਉੱਥੇ ਹੱਕ 'ਚ ਆ। ਇਹ ਸਿਰਫ ਤੇ ਸਿਰਫ ਜਿਹੜਾ ਆਪਣੀ ਕੁਰਸੀ ਬਚਾਉਣ ਤੇ ਹੋਇਆ। ਲੋਕ ਚਾਹੇ ਮਰਦੇ ਮਰ ਜਾਣ, ਉਹਨਾਂ ਦੇ ਹੱਕ ਚਾਹੇ ਖੋਹ ਹੁੰਦੇ ਖੋਹ ਹੋ ਜਾਣ, ਪਰ ਇਹਨਾਂ ਨੂੰ ਹੈਗਾ ਵੀ ਸਾਡੀ ਕੁਰਸੀ ਨਾ ਕਿਸ ਤਰ੍ਹਾਂ ਵੀ ਜਾਵੇ।
ਬਾਈ ਜੀ, ਹਾਂ, ਜਿਸ ਤਰ੍ਹਾਂ ਦੇਖੋ ਹਰਿਆਣਾ ਜਿਹੜਾ ਇੱਕ ਸਮੇਂ ਪੰਜਾਬ ਦਾ ਹੀ ਹਿੱਸਾ ਹੁੰਦਾ ਸੀ, ਹਨਾ, ਤੇ ਉਹੀ ਹਰਿਆਣਾ ਅੱਜ ਪੰਜਾਬ ਦੇ ਲੋਕ ਜਦੋਂ ਉਸ ਹਰਿਆਣੇ ਦੇ ਵਿੱਚ ਐਂਟਰ ਹੋਣ ਜਾ ਰਹੇ ਨੇ, ਕਿਉਂਕਿ ਆਪਣਾ ਰੌਲਾ ਦਿੱਲੀ ਨਾਲ ਆ, ਹਰਿਆਣੇ ਨਾਲ ਕੋਈ ਰੌਲਾ ਹੀ ਨਹੀਂ, ਤਾਂ ਫਿਰ ਹਰਿਆਣੇ ਦੇ ਵਿੱਚ ਹੀ ਐਂਟਰ ਹੋਣ ਤੋਂ ਕਿਉਂ ਰੋਕਿਆ ਜਾਂਦਾ ਆਪਾਂ ਨੂੰ? ਚਲੋ ਦਿੱਲੀ ਐਂਟਰ ਹੋਣ ਤੋਂ ਜਿਹੜੀਆਂ ਦਿੱਲੀ ਦੀਆਂ ਫੋਰਸਸ ਨੇ ਉਹ ਰੋਕਣ ਤਾਂ ਕਿਤੇ ਨਾ ਕਿਤੇ ਆਪਾਂ ਨੂੰ ਜਾਇਜ਼ ਲੱਗਦਾ ਕਿ ਭਾਈ ਉਹਨਾਂ ਦੇ ਪ੍ਰਸ਼ਾਸਨ ਨੇ ਇਹ ਆਪਣੀ ਕਾਰਵਾਈ ਹੈ ਜਿਹੜੀ ਆਪਣੇ ਆਕਾ ਦਾ ਹੁਕਮ ਮੰਨਿਆ, ਪਰ ਇੱਥੇ ਹਰਿਆਣੇ ਦੇ ਵਿੱਚ ਹੀ ਸਾਨੂੰ ਐਂਟਰ ਹੋਣ ਤੋਂ ਰੋਕਿਆ ਜਾਂਦਾ ਹੈ।
ਕਿਉਂਕਿ ਦੇਖੋ ਜਿਹੜਾ ਪੰਜਾਬ ਸੀ ਬਹੁਤ ਵਿਸ਼ਾਲ ਔਰ ਬਹੁਤ ਉੱਨਤ ਜਿਹੜੀ ਸਟੇਟ ਹੋਈ ਸੀਗੀ। ਪੰਜਾਬ ਨੂੰ ਵੱਢਿਆ ਗਿਆ ਕੁਤਰੇ ਕੁਤਰੇ ਕਰਕੇ, ਛੋਟੇ ਛੋਟੇ ਉਹਦੇ ਅੰਗ ਕਰਕੇ ਖਿਲਾਰ ਤੇ ਕਿ ਹਿਮਾਚਲ ਦੇ ਬਣਾਤਾ, ਚੰਡੀਗੜ੍ਹ ਬਣਾਤਾ, ਇਹ ਆਪਣਾ ਹਰਿਆਣਾ ਬਣਾਤਾ, ਉੱਧਰੋਂ ਆਪਣਾ ਰਾਜਸਥਾਨ 'ਚ ਵੀ ਕਿੰਨਾ ਹਿੱਸਾ, ਕਿਉਂਕਿ ਇਹ ਇੱਕ ਪੰਜਾਬ ਨੂੰ ਖਤਮ ਕਰਨ ਦੀ ਨੀਅਤ ਨਾਲ ਸਾਰਾ ਕੁਝ ਚੱਲ ਰਿਹਾ। ਹੁਣ ਪੰਜਾਬ ਦੀ ਜਿਹੜੀ ਆਰਥਿਕਤਾ ਆ ਉਹ ਖੇਤੀ 'ਤੇ ਆ ਜਾਂ ਅਣਖ ਦੇ ਲਈ ਪਛਾਣਿਆ ਜਾਂਦਾ। ਇਹਨਾਂ ਦਾ ਵੀ ਜਿਹੜੇ ਖੇਤੀ ਆ, ਆਰਥਿਕਤਾ ਵੀ ਸੱਟ ਮਾਰੇ ਤੇ ਜਿਹੜੀ ਇਹਨਾਂ ਦੀ ਅਣਖ ਆ ਉਹਨੂੰ ਵੀ ਵਿਗਾੜ ਕੇ ਥੱਲੇ ਲਾਇਆ ਜਾਵੇ। ਪਰ ਇਹ ਨਾ ਸਮਝਿਆ ਜਿਹੜੇ ਇਹ ਇੱਥੇ ਦੇ ਆ ਵੀ ਭਾਈ ਅਸੀਂ ਉਹਨਾਂ ਦੇ ਵਾਰਸ ਆ ਜਿਨ੍ਹਾਂ ਨੇ ਹਮੇਸ਼ਾ ਹੀ ਜਿਹੜੀਆਂ ਆਪਣੀਆਂ ਕਾਠੀਆਂ ਘੋੜਿਆਂ ਦੇ ਉੱਤੇ ਪਾਈ ਰੱਖੀਆਂ ਤੇ ਜੇਬ ਦੇ ਵਿੱਚ ਛੋਲਿਆਂ ਦੀ ਮੁੱਠ ਰੱਖੀ ਆ, ਜਿੱਥੇ ਕਿਤੇ ਵੀ ਹੱਕ ਸੱਚ ਦੀ ਲੜਾਈ ਲਈ ਸਾਨੂੰ ਮੌਕਾ ਮਿਲਦਾ ਜਾਂ ਜਿੱਥੇ ਵੀ ਕਾਲ ਹੋ ਗਈ, ਅਸੀਂ ਪਹਿਲ ਦੇ ਤੌਰ ਤੇ ਜ਼ਰੂਰ ਉੱਥੇ ਆਪਣਾ ਸਿਰ ਦੇ ਦਿਆਂਗੇ।
ਬਾਈ ਜੀ, ਕਿਸ ਤਰ੍ਹਾਂ ਦੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਹੈ? ਕਿਉਂਕਿ ਜਿਸ ਤਰ੍ਹਾਂ ਸਾਹਮਣੇ ਵਾਲੇ ਦੀ ਤਿਆਰੀ ਲੱਗ ਰਹੀ ਹੈ, ਲੱਗਦਾ ਨਹੀਂ ਕਿ ਉਹ ਅੱਗੇ ਜਾਣ ਦੇਣਗੇ। ਤੇ ਫਿਰ ਜਦੋਂ ਜਿਸ ਤਰ੍ਹਾਂ ਪਿਛਲਾ ਸੰਘਰਸ਼ ਕਿਸਾਨੀ ਸੰਘਰਸ਼ ਰਿਹਾ, ਉਦੋਂ ਕਾਫੀ ਲੰਮਾ ਸਮਾਂ ਕਿਸਾਨਾਂ ਨੂੰ ਇੱਥੇ ਬੈਠਣਾ ਪਿਆ ਸੀ ਇਸੇ ਬਾਰਡਰ ਦੇ ਉੱਤੇ, ਕਿ ਅੱਜ ਵੀ ਇਸੇ ਤਰ੍ਹਾਂ ਦੀ ਤਿਆਰੀ ਹੈ ਜਾਂ ਫਿਰ ਕੋਈ ਸਿਰਫ ਇੱਕ ਦਿਨ ਦਾ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ?
ਦੇਖੋ ਜੀ, ਸਾਡੀ ਤਿਆਰੀ ਤਾਂ ਸਾਨੂੰ ਹੁਕਮ ਦੇਣ, ਅਸੀਂ ਤਾਂ ਮਰ ਜਾਵਾਂਗੇ ਜਾਂ ਪਾਰ ਚੱਲ ਜਾਵਾਂਗੇ। ਪਰ ਜਦੋਂ ਕਹਿੰਦੇ ਜਰਨੈਲ ਤੋਂ ਬਗੈਰ ਫੌਜਾਂ ਮੂਹਰੇ ਹੋ ਜਾਣ, ਫਿਰ ਲੜਾਈਆਂ ਕਦੇ ਜਿੱਤੀਆਂ ਨਹੀਂ ਸਾਡੀਆਂ ਜਾਂਦੀਆਂ। ਕਿਉਂ ਸਾਡੇ ਜੋ ਜਰਨੈਲ ਆ, ਜਿਹੜੇ ਸਾਡੇ ਜਥੇਬੰਦੀਆਂ ਦੇ ਜਾਂ ਸਮਾਜ ਸੇਵੀ ਜਥੇਬੰਦੀਆਂ ਜਾਂ ਧਾਰਮਿਕ ਜਥੇਬੰਦੀਆਂ ਜਿੰਨੇ ਵੀ ਆਗੂ ਆ, ਜੋ ਉਹਨਾਂ ਦਾ ਫੈਸਲਾ ਹੋਊਗਾ ਅਸੀਂ ਉਹ 'ਤੇ ਫੁੱਲ ਚੜਾ ਦੇਣੇ ਆ। ਜੇ ਸਾਨੂੰ ਕਹਿਣਗੇ ਵੀ ਟੱਪ ਜਾਓ, ਤੁਹਾਨੂੰ ਪਤਾ ਜੇ ਟੱਪਣ ਤੇ ਆ ਕੇ ਫਿਰ ਟੱਪ ਵੀ ਜਾਂਦਾ, ਕਿਉਂਕਿ ਅਸੀਂ ਤਾਂ ਅਟਕ ਦਰਿਆ ਨੂੰ ਵੀ ਰੋਕ ਕੇ ਪਾਰ ਹੋ ਗਏ ਸੀਗੇ। ਪਰ ਜੋ ਉਹਨਾਂ ਦਾ ਹੁਕਮ ਹੋਣਾ ਸੀ ਉਹ 'ਤੇ ਫੁੱਲ ਚੜਾ ਦੇਣੇ ਆ। ਬਾਕੀ ਇਹ ਹੈ ਕਿ ਸਾਰੀਆਂ ਜਥੇਬੰਦੀਆਂ ਨਾਲ ਆ, ਜੋ ਉਹਨਾਂ ਦਾ ਫੈਸਲਾ ਹੋਊਗਾ ਬੜੇ ਸੁਲਝੇ ਹੋਏ ਆ, ਤੇ ਜੇ ਅੱਗੇ ਜਾਣ ਦਾ ਹੋਇਆ ਅੱਗੇ ਵੀ ਚੱਲ ਜਾਵਾਂਗੇ, ਜੇ ਇੱਥੇ ਰੁਕਣ ਦਾ ਹੋਇਆ ਇੱਥੇ ਵੀ ਰੁਕ ਲਵਾਂਗੇ। ਪਰ ਸਰਕਾਰ ਦਾ ਜਿਹੜਾ ਦੋਗਲਾ ਚਿਹਰਾ ਆ, ਸੈਂਟਰ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ, ਉਹ ਲੋਕਾਂ ਦੇ ਸਾਹਮਣੇ ਆ ਰਿਹਾ ਵੀ ਇਹ ਕਹਿੰਦੀ ਕੀ ਆ ਤੇ ਕਰਦੀ ਕੀ ਆ।
ਸੋ ਕਿਤੇ ਨਾ ਕਿਤੇ ਜਿਸ ਤਰ੍ਹਾਂ ਬਾਈ ਜੀ ਹੋਰਾਂ ਨੇ ਗੱਲ ਸਾਂਝੀ ਕੀਤੀ ਹੈ ਕਿ ਇਹ ਦੇਖਣ ਵਾਲਾ ਸਮਾਂ ਆਉਣ ਵਾਲੇ ਸਮੇਂ 'ਚ ਦੇਖਣਾ ਹੋਵੇਗਾ ਕਿ ਜਿਸ ਤਰ੍ਹਾਂ ਮਾਹੌਲ ਬਣਦਾ, ਕਿ ਕਿਸ ਤਰ੍ਹਾਂ ਇਹਨਾਂ ਨੂੰ ਅੱਗੇ ਜਾਣ ਦਾ ਹੁਕਮ ਆ ਜਿਹੜਾ ਇਹਨਾਂ ਦੇ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਹੁੰਦਾ, ਤਾਂ ਕਿਸੇ ਵੀ ਰੂਪ ਦੇ ਵਿੱਚ ਸੰਘਰਸ਼ ਚਾਹੇ ਕਿਸੇ ਵੀ ਰੂਪ ਦੇ ਵਿੱਚ ਹੋਵੇ ਤਾਂ ਇਹਨਾਂ ਨੂੰ ਅੱਗੇ ਵਧਣਗੇ ਇਹ, ਤੇ ਜੇਕਰ ਇੱਥੇ ਹੀ ਧਰਨਾ ਜਿਹੜਾ ਲਗਾਉਣ ਦਾ ਹੁਕਮ ਹੋਇਆ ਤਾਂ ਇੱਥੇ ਹੀ ਧਰਨਾ ਲਗਾਇਆ ਜਾਊ। ਸੋ ਦੇਖਦੇ ਹਾਂ ਕਿ ਕਿਸ ਤਰ੍ਹਾਂ ਹੁਣ ਅੱਗੇ ਅੱਗੇ ਜਿਹੜਾ ਧਰਨਾ, ਇਸ ਧਰਨੇ ਦਾ ਜਾਂ ਸੰਘਰਸ਼ ਦਾ ਮਾਹੌਲ ਬਣਦਾ ਆ, ਦੇਖਣਾ ਹੋਵੇਗਾ। ਫਿਲਹਾਲ ਤੁਸੀਂ ਜੁੜੇ ਰਹੋ Awaaz Panjab Tv ਦੇ ਨਾਲ। ਸਤਿ ਸ਼੍ਰੀ ਅਕਾਲ।